ਬਾਈ ਜੀ, ਮੈਂ ਬਰਾੜ ਐਸਡੀਓ, ਜੇਈ ਵਗੈਰਾ ਸਾਰਿਆਂ ਨੂੰ, ਠੇਕੇਦਾਰ ਨੂੰ ਉਦੋਂ ਦਾ ਫੋਨ ਕਰੀ ਜਾਂਦਾ, ਹਜੇ ਤੱਕ ਕੋਈ ਨਹੀਂ ਆਇਆ। 2 ਘੰਟੇ ਹੋ ਗਏ ਹੈਗੇ ਆ। ਅਸੀਂ ਆਪਦੀ ਜਦੋਜਹਿਦ ਨਾਲ ਇਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪ੍ਰਸ਼ਾਸਨ ਵੱਲੋਂ, ਨਹਿਰੀ ਮਹਿਕਮੇ ਵੱਲੋਂ ਕੋਈ ਬੰਦਾ ਨਹੀਂ ਇੱਥੇ ਹਜੇ ਤੱਕ ਪਹੁੰਚਿਆਗਾ। ਅਸੀਂ ਆਪਦੀ ਲੇਬਰ ਲਾ ਕੇ ਆਪਦਾ ਵਾਹਨ ਦਾ ਬਚਾਅ ਕਰੀ ਜਾਂਦੇ ਹੈਗੇ। ਸਾਡਾ 25-30 ਕਿੱਲੇ ਥਾਂ ਦਾ ਭਰ ਗਿਆ ਹੈਗਾ ਗਾ। ਹਜੇ ਤੱਕ ਕੋਈ ਪਿੱਛੋਂ ਪਾਣੀ ਉਵੇਂ ਹੀ ਵਹਾ ਤੁਰਿਆ ਆਉਂਦਾ ਹੈਗਾ ਗਾ। ਠੇਕੇਦਾਰ ਨੇ ਜੇ ਬਣਾਉਣੀ ਸੀ ਪਹਿਲਾਂ ਇਹਨੂੰ ਬੰਦ ਕਰਾਉਂਦਾ, ਪਹਿਲਾਂ ਹੀ ਪੱਟਣ ਲੱਗ ਗਿਆ। ਚਲਦੀ ਕੱਸੀ ਦੇ ਵਿੱਚ ਪੱਟਣ ਲੱਗ ਗਏ ਹੈਗੇ ਆ ਤੇ ਸਾਡਾ ਨੁਕਸਾਨ ਦੇਖੋ ਕਿੰਨਾ ਹੋਇਆ ਹੈਗਾ ਗਾ।
ਇਹਨੂੰ ਟੁੱਟੀ ਨੂੰ 3-4 ਘੰਟੇ ਹੋ ਗਏ ਆ, ਹਜੇ ਤਾਈਂ ਇੱਥੇ ਕੋਈ ਨਹੀਂ ਪਹੁੰਚਿਆ, ਠੇਕੇਦਾਰ ਨਹੀਂ ਪਹੁੰਚਿਆ, ਕੋਈ ਮਹਿਕਮੇ ਦਾ ਕੋਈ ਬੰਦਾ ਨਹੀਂ ਪਹੁੰਚਿਆ ਗਾ।
ਬਾਈ ਜੀ, ਮੈਂ ਬਰਾੜ ਐਸਡੀਓ, ਜੇਈ ਵਗੈਰਾ ਸਾਰਿਆਂ ਨੂੰ, ਠੇਕੇਦਾਰ ਨੂੰ ਉਦੋਂ ਦਾ ਫੋਨ ਕਰੀ ਜਾਂਦਾ, ਹਜੇ ਤੱਕ ਕੋਈ ਨਹੀਂ ਆਇਆ। 2 ਘੰਟੇ ਹੋ ਗਏ ਹੈਗੇ ਆ। ਅਸੀਂ ਆਪਦੀ ਜਦੋਜਹਿਦ ਨਾਲ ਇਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪ੍ਰਸ਼ਾਸਨ ਵੱਲੋਂ, ਨਹਿਰੀ ਮਹਿਕਮੇ ਵੱਲੋਂ ਕੋਈ ਬੰਦਾ ਨਹੀਂ ਇੱਥੇ ਹਜੇ ਤੱਕ ਪਹੁੰਚਿਆਗਾ। ਅਸੀਂ ਆਪਦੀ ਲੇਬਰ ਲਾ ਕੇ ਆਪਦਾ ਵਾਹਨ ਦਾ ਬਚਾਅ ਕਰੀ ਜਾਂਦੇ ਹੈਗੇ। ਸਾਡਾ 25-30 ਕਿੱਲੇ ਥਾਂ ਦਾ ਭਰ ਗਿਆ ਹੈਗਾ ਗਾ। ਹਜੇ ਤੱਕ ਕੋਈ ਪਿੱਛੋਂ ਪਾਣੀ ਉਵੇਂ ਹੀ ਵਹਾ ਤੁਰਿਆ ਆਉਂਦਾ ਹੈਗਾ ਗਾ। ਠੀਕ ਹੈ, ਠੇਕੇਦਾਰ ਨੇ ਜੇ ਬਣਾਉਣੀ ਸੀ ਪਹਿਲਾਂ ਇਹਨੂੰ ਬੰਦ ਕਰਾਉਂਦਾ, ਪਹਿਲਾਂ ਹੀ ਪੱਟਣ ਲੱਗ ਗਿਆ। ਚਲਦੀ ਕੱਸੀ ਦੇ ਵਿੱਚ ਪੱਟਣ ਲੱਗ ਗਏ ਹੈਗੇ ਆ ਤੇ ਸਾਡਾ ਨੁਕਸਾਨ ਦੇਖੋ ਕਿੰਨਾ ਹੋਇਆ ਹੈਗਾ ਗਾ। ਠੀਕ ਹੈ, ਅੱਜ ਤਾਂ ਤੁਸੀਂ ਸਾਰਿਆਂ ਨੂੰ ਦਿਖਾ ਦਿਓ ਕਿੰਨੇ ਕਿੰਨੇ ਰਦੇ ਪੱਟੇ ਹੈਗੇ ਆ। ਤੁਸੀਂ ਆ ਪਾੜ ਦੇਖ ਲਓ ਕਿੱਡਾ ਵੱਡਾ, 30-40 ਫੁੱਟ ਦਾ ਪਾੜ ਪੈ ਗਿਆ ਹੈਗਾ ਗਾ। ਠੀਕ ਹੈ, ਕੋਈ ਸੁਣਵਾਈ ਨਹੀਂ, ਕਿਸੇ ਕੋਈ ਵੀ ਹਜੇ ਤੱਕ ਨਹੀਂ ਆਇਆ, ਨਾ ਕੋਈ ਐਸਡੀਓ, ਨਾ ਜੇਈ, ਨਾ ਕੋਈ ਠੇਕੇਦਾਰ। ਵਾਰ-ਵਾਰ ਫੋਨ ਕਰੀ ਜਾਂਦੇ ਆ, ਬਸ ਅਸੀਂ ਆ ਗਏ, ਅਸੀਂ ਆ ਗਏ, ਇਹੀ ਹੈ ਉਹਨਾਂ ਵੱਲੋਂ। ਇੱਕ ਜੇਈ ਤਾਂ ਕਹਿੰਦਾ ਅਸੀਂ ਕੀ ਕਰ ਸਕਦੇ ਹੈਗੇ ਆ, ਜਿਹੜੇ ਕੋਈ ਜੇਈ ਐਸ ਦਾ ਹੈਗਾ ਗਾ, ਉਹਨੂੰ ਮੈਂ ਫੋਨ ਕੀਤਾ, ਕਹਿੰਦਾ ਬਾਈ ਮੈਂ ਕੀ ਕਰ ਸਕਦਾ ਹੈਗਾ ਗਾ।
ਨਹੀਂ, ਜਿਵੇਂ ਹੁਣ ਪਾਣੀ ਚੱਲ ਰਿਹਾ ਹੈ, ਕੋਈ ਉਹਨਾਂ ਬੰਨਣ ਦਾ ਲੱਗਦਾ ਵੀ ਇਹ ਕੋਈ ਬੰਨ੍ਹ ਜੂਗਾ ਇੰਨੇ ਪਾਣੀ ਤੋਂ?
ਨਹੀਂ ਬਾਈ, ਹਜੇ ਤੱਕ ਕੋਈ ਨਹੀਂ ਹੈਗਾ ਗਾ। ਠੀਕ ਹੈ, ਕੋਈ ਆਇਆ ਹੀ ਨਹੀਂ ਹੈਗਾ ਗਾ, ਨਾ ਕੋਈ ਜੇਸੀਬੀ ਲੈ ਕੇ ਆਇਆ ਠੇਕੇਦਾਰ, ਨਾ ਕੋਈ ਜੇਈ ਵਗੈਰਾ। ਇਹ ਤਾਂ ਅਸੀਂ ਆਪਦੀ ਬੰਦੇ ਲਾ ਕੇ ਭਰੀ ਜਾਂਦੇ ਹੈਗੇ।
ਹਾਂ ਬਾਈ, ਕੀ ਨਾਂ ਕਿ ਤੇ ਉਹਨਾਂ ਕਿਹੜੀ ਕੱਸੀ ਟੁੱਟੀ ਹੈ, ਕਿੰਨਾ?
ਇਹ ਰੱਦੀ ਕੱਸੀ ਅਬੁਲਖੁਰਾਣਾ ਲਾਲ ਬਾਈ ਮਾਈਨਰ ਵੱਜਦਾ ਹੈ।
ਹਾਂਜੀ।
ਰੱਦੀ ਕੱਸੀ ਕਹਿੰਦੇ ਆ ਇਹਨੂੰ।
ਕਿੰਨੇ ਕੁ ਵਜੇ ਟੁੱਟੀ ਹੈ ਕੋਈ?
ਇਹਨੂੰ ਟੁੱਟੀ ਨੂੰ 3-4 ਘੰਟੇ ਹੋ ਗਏ ਆ, ਹਜੇ ਤਾਈਂ ਇੱਥੇ ਕੋਈ ਨਹੀਂ ਪਹੁੰਚਿਆ, ਠੇਕੇਦਾਰ ਨਹੀਂ ਪਹੁੰਚਿਆ, ਕੋਈ ਮਹਿਕਮੇ ਦਾ ਕੋਈ ਬੰਦਾ ਨਹੀਂ ਪਹੁੰਚਿਆ ਗਾ।
ਕੀ ਕਾਰਨ ਕੀ ਰਿਹਾ ਟੁੱਟਣ ਦਾ?
ਕਾਰਨ ਕੀ ਆ, ਠੇਕੇਦਾਰ ਨੇ ਪੱਟਤੀ ਕੱਸੀ, ਪੰਜ ਪੰਜ ਰਦੇ ਸੱਤ ਸੱਤ ਪੱਟ ਕੇ ਤੇ ਕੱਸੀ 'ਚ ਪਾਣੀ ਫੁੱਲ ਛੱਡਤਾ। ਕੱਸੀ ਨਵੀਂ ਬਣਨੀ ਹੈ ਇਹ, ਜੇ ਬਣਨੀ ਹੈ ਤੇ ਇਹਨੂੰ ਬੰਦ ਕਰਕੇ ਬਣਾਈ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ ਮਤਲਬ ਤੁਹਾਡਾ?
ਨੁਕਸਾਨ ਸਾਡਾ ਕਾਫੀ ਨੁਕਸਾਨ ਹੋ ਗਿਆ ਸਾਰਾ, ਸਾਡੇ ਤਾਂ ਬਾਹਰ ਮਸਾਂ ਬਹਾਲ ਕੀਤਾ ਸੀ ਅਸੀਂ।
ਕਿੰਨਾ ਕੁ ਏਕੜ ਹੋਇਆ ਜੀ?
ਇਹ 15-16 ਏਕੜ 'ਚ ਗਿਆ ਪਾਣੀ ਤਾਂ, ਤੇ ਹਜੇ ਕਿਹੜਾ ਪਾਣੀ ਰੁਕਣ ਦਾ ਨਾਂ ਨਹੀਂ ਲੈ ਰਿਹਾ।
ਸਾਰੀ ਕਣਕ ਬੀਜੀ ਹੋਈ? ਨਹੀਂ ਕਰਦੇ ਯਾਰ।